ਸਾਨੂੰ ਗੰਦ ਗੰਦ ਖਵਾਉਣੀ ਏ, ਕਿੰਨਾ ਕੁ ਰੋਜ਼ ਦਾ ਸਾਨੂੰ ਗੰਦ ਤੇ ਲੱਗੀ ਏ, ਤੂੰ ਤਾਂ ਸਗੋਂ ਸਾਨੂੰ ਦੁਖੀ ਕਰ ਦਿੱਤਾ ਫੜ ਕੇ। ਅੱਜ ਤੇ ਮੈਂ ਛੱਡਣਾ ਹੀ ਨਹੀਂਗਾ, ਅੱਜ ਤੇ ਮੈਂ ਛੱਡਣਾ ਹੀ ਛੱਡਣਾ ਹੀ ਨਹੀਂ। ਸਵੇਰ ਦੇ ਅੰਦਰ ਹੀ ਤੜੇ ਪਏ, ਅੰਦਰ ਹੀ ਬਹਿ ਜਾਓ, ਅੰਦਰ ਬਹਿ ਬਹਿ ਸਭ ਗੁੱਡੇ ਪੀੜ ਕਰੀ ਜਾਂਦੇ। ਪਤਾ ਨਹੀਂ ਕੀ ਕਰਨ ਡਈਆਂ, ਕੀ ਨਹੀਂ ਕਰਨ ਡਈਆਂ। ਅੰਦਰੋਂ ਹੀ ਨਹੀਂ ਨਿਕਲਦੀਆਂ। ਆਸਰੇ ਬੰਦਾ ਬਾਹਰ ਬਹਿੰਦਾ, ਘੜੀ ਖਲੋਂਦਾ ਵਾ, ਤੁਰਦੇ ਫਿਰਦਾ ਬੰਦਾ। ਜਿਉਂ ਸਵੇਰ ਤੋਂ ਅੰਦਰ ਵੜਨਾ, ਕਿਤੇ ਬਾਹਰ ਹੀ ਨਹੀਂ ਨਿਕਲਣਾ। ਪਤਾ ਨਹੀਂ ਕੀ ਕਰਦੀ ਕੀ ਨਹੀਂ। ਨੀ ਗੱਲ ਸੁਣੋ ਨੀ। ਜਾ ਆਪਣੀ ਮੰਮੀ ਨੂੰ ਬੁਲਾ ਕੇ ਲਿਆ। ਨੀ ਕੁੜੀਏ, ਆਪਣੀ ਮੰਮੀ ਨੂੰ ਬੁਲਾ ਕੇ ਲਿਆ, ਉਹਨੂੰ ਕਿ ਦਾਦੀ ਸੱਦਦੀ ਆ। ਲੈ ਕੀ ਕਚਰੇ ਦੇ ਵਿੱਚ ਹੀ ਜਾਨੀ, ਜਾ ਉਹਨੂੰ ਸੱਦ ਕੇ ਲਿਆ। ਕਿੱਥੇ ਤੇਰੀ ਮਾਂ? ਮਾਂ ਨੂੰ ਸੱਦ ਕੇ ਲਿਆ ਆਪਣੀ ਨੂੰ। ਲੈ ਕੁੜੀ ਕਿਹੜਾ ਆਖੇ ਲੱਗਦੀ ਵੀ ਜਾ ਕੇ ਮਾਂ ਨੂੰ ਸੱਦ ਲਿਆਵਾਂ। ਪਤਾ ਨਹੀਂ ਕਿੱਥੇ ਵੜੀ। ਜਾ ਸੱਦ ਕੇ ਲਿਆ ਉਹਨੂੰ, ਕਿੱਥੇ ਹੈਗੀ ਆ?
ਹਾਂਜੀ ਮੰਮੀ ਜੀ, ਕੀ ਰੌਲਾ ਪਾਇਆ?
ਰੌਲਾ ਕੀ ਪਾਉਣਾ, ਕਿਹੜੇ ਵੇਲੇ ਨੇ ਅੰਦਰ ਵੜੀਆਂ। ਕਿੱਡੀ ਸੋਹਣੀ ਵਾ ਵਗਣ ਡਈ, ਬਾਹਰ ਨਿਕਲਦਾ ਬੰਦਾ, ਕੋਈ ਕੰਮ ਕਰਦਾ ਹੈ। ਐਵੇਂ ਨਸ਼ਾ ਵਿਆਹੀਆਂ ਵਾਂਗੂ ਅੰਦਰ ਹੀ ਵੜੀ ਰਹਿਨੀ, ਬਾਹਰ ਨਿਕਲ ਆਇਆ ਕਰ। ਬਥੇਰਾ ਚਿਰ ਵਿਆਹ ਨੂੰ ਹੋ ਗਿਆ ਵਾ। ਆ ਵੇਲਾ ਕੁੜੀ ਤੇਰੀ ਨੂੰ ਆਖੇ ਮਾਂ ਨੂੰ ਸੱਦ ਕੇ ਲਿਆ ਤੇ ਅੱਗੋਂ ਹੋਰ ਹੀ ਕੱਚ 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 ਪਤਾ ਨੀ ਕੀ ਕਰੀ ਜਾਂਦੀ ਆ।
ਉਹ ਤੇ ਨਿਆਣੇ ਮੰਮੀ ਜੀ, ਹੁਣ ਫਿਰ ਇਹਦੇ ਵਿੱਚ ਮੇਰਾ ਕੀ ਕਸੂਰ ਵਾ?
ਕਸੂਰ ਵਾ, ਕਸੂਰ ਤੇਰਾ ਨਹੀਂ ਹੈ? ਕੁੜੀ ਜੰਮ ਕੇ ਜਿੰਨੇ ਸੁੱਟ ਦਿੱਤੀ, ਨਾ ਕੁਛ ਲਿਆਂਦਾ, ਨਾ ਕੁਛ ਲੈਣੀ ਨਾ ਦੇਣੀ। ਸਾਰੇ ਬੰਨੇ ਤੂੰ ਐ ਚੂਹ ਚ ਤੋਤਾ ਰਲਾ ਕੇ ਰੱਖ ਦਿੱਤਾ ਫੜ ਕੇ।
ਨਹੀਂ, ਤੁਸੀਂ ਕੰਮ ਦੱਸੋ ਨਾ ਵੀ ਕੀ ਕੰਮ ਕੀ ਕਰਾਉਣਾ ਹੁਣ। ਉਹ ਵੀ ਤੇ ਅੰਦਰ ਵੜ ਕੇ ਬੈਠੀ ਪ੍ਰੀਤ, ਉਹਨੂੰ ਤਾਂ ਤੁਸੀਂ ਆਵਾਜ਼ ਦਿੱਤੀ ਨਹੀਂ।
ਉਹਦੇ ਨਾਲ ਤਾਂ ਤੈਨੂੰ ਬੜਾ ਸ਼ਰੀਕਾ ਰਹਿੰਦਾ ਵੀ ਬਲਕ ਨੂੰ ਪਹਿਲਾਂ ਮੈਂ ਉਹਨੂੰ ਕੰਮ ਦੱਸਾਂ ਤੇ ਫੇਰ ਮੈਂ ਹੋਰ ਤੈਨੂੰ ਬਾਅਦ ਚ ਦੱਸਿਆ ਕਰਾਂ। ਕੋਈ ਨਹੀਂ, ਨਵੀਂ ਸਮੀ ਵਿਆਹੀ ਆਈ ਆ, ਕੋਈ ਨਹੀਂ, 10 ਕੁ ਦਿਨ ਰੈਸਟ ਵੀ ਕਰ ਲੂ, ਕੁਛ ਨਹੀਂ ਹੋ ਚੱਲਿਆ। ਕਰਦੀ ਰਹੀ ਅੱਗੇ, ਹੁਣ ਲਿੱਸੀ ਹੋ
ਮੰਮੀ ਉਹਦੀ ਨਵੀਂ ਸਮੀ ਦਾ ਕਿਤੇ ਸਾਲ ਤੋਂ ਉੱਤੇ ਉਹ ਚੱਲਿਆ।
ਨਹੀਂ, 10 ਦਿਨ ਆ ਜਿਹਦੇ ਵਿਆਹ ਨੂੰ ਹੋਏ, ਸਾਲ ਕਿੱਥੇ ਹੋ ਗਿਆ ਹੈ? ਤੇ ਰੋਜ਼ ਤੈਨੂੰ ਮੈਂ ਦੱਸ ਦੱਸ ਕੇ ਕੰਮ ਕਰਾਇਆ ਕਰਾਂ ਵੀ ਨਿੱਕੀ ਜੀ ਨਿਆਣੀ ਆ, ਤੈਨੂੰ ਲਿਖ ਕੇ ਦਿਆ ਕਰਾਂ ਵੀ ਪੰਮੋ ਅੱਜ ਆਹ ਕੰਮ ਕਰਨਾ ਤੇ ਅੱਜ ਆਹ ਕਰਨਾ, ਫੇਰ ਤੂੰ ਕੰਮ ਕਰਨਾ ਹੈ।
ਤੇ ਲੈ ਮੰਮੀ, ਸਾਰਾ ਕੰਮ ਤੇ ਕੀਤਾ ਮੈਂ ਸਵੇਰ ਦੀ, ਵੜੀ ਤੇ ਮੈਂ ਹੁਣ ਵਾਂ ਅੰਦਰ।
ਸੀ ਕਿਹੜਾ ਚਰਖਾ ਡਾਏ ਜਿਹੜੇ ਪੂਣੀਆਂ ਕੱਤ ਕੱਤ ਤੂੰ ਮੰਜੇ ਭਰ ਦਿੱਤੇ? ਹੈਗਾ ਤੇ ਅੰਤਰਾ ਚੌਂਕੇ ਦਾ ਰੋਟੀ ਪਾਣੀ ਆ।
ਤੇ ਹੁਣ ਦੱਸੋ ਨਾ ਕਰਨਾ ਕੀ ਆ, ਉਹ ਕਰਾਂ ਨਾ।
ਤੇ ਤੂੰ ਕਾਕੀ, ਤੈਨੂੰ ਨੀ ਪਤਾ ਲੱਗਦਾ? ਜੇ ਸਬਜੀ ਸੁਬਜੀ ਬਣ ਗਈ ਹੈ ਨਾ, ਇੱਕ ਮੇਰੀ ਸੁਣ ਲੈ ਗੱਲ, ਘੱਟ ਬੋਲਿਆ ਕਰ ਤੇ ਜਾ ਡੰਗਰਾਂ ਥੱਲੇ ਮਾਂਜਾ ਮੁੰਜਾ ਮਾਰ ਜਾ ਕੇ। ਮੁੰਡਾ ਬਾਹਰ ਪੱਠੇ ਲੈਣ ਗਿਆ ਵਾ, ਆਉਂਦਾ ਨੂੰ ਡੰਗਰਾਂ 'ਚ ਪਾਣੀ ਢਾਲ ਛੱਡਿਆ ਕਰ।
ਆਹੋ, ਹੁਣ ਬੋਲਣ ਤੇ ਵੀ ਲਗਾਮ ਲਾ ਦੋ ਕਿ ਬੋਲਿਆ ਵੀ ਨਾ ਕਰਾਂ, ਉਹਨੂੰ ਰਾਣੀ ਬਣਾ ਕੇ।
ਨਾਲੇ ਮੇਰੀ ਸੁਣ ਗੱਲ, ਤੇਰੀ ਮਾਂ ਤੇ ਆਂਦੀ ਸੀ ਮੈਂ ਮਹੀਨੇ ਤੱਕ ਬਿਸਤਰੇ ਦੇ ਕੇ ਜਾਊਂਗੀ, ਦੇ ਕੇ ਨਹੀਂ ਗਈ ਹੈ? ਮੇਰੀਆਂ ਪੇਟੀਆਂ 'ਚ ਕੱਢ ਕੱਢ ਥੱਲੇ ਵਿਛਾਉਂਦੀ ਰਹਿੰਦੀ ਰਾਤ ਨੂੰ।
ਫੇਰ ਗੱਲ ਦਾਜ ਦੀ ਆ ਗਈ ਹੈ।
ਆ ਇੱਧਰ ਗੱਲ ਕਰ, ਮੂੰਹ ਕਿੱਧਰ ਕੀਤਾ? ਗੱਲ ਕਰ ਇੱਧਰ। ਕੁੜੀ ਤੇਰੀ ਰੋਜ਼ ਮੂਤ ਮੂਤ ਬਿਸਤਰੇ ਭਰਦੀ ਰਹਿੰਦੀ, ਨਾ ਤੂੰ ਧੋਵੇਂ ਨਾ ਕਰੇ। ਅੱਗ ਲਾਤੀ ਸਾਰੇ ਮੇਰੇ ਬਿਸਤਰਿਆਂ ਨੂੰ। ਆਪਦੇ ਪੇਕਿਆਂ ਨੂੰ ਕਹਿ ਤੇ ਬਿਸਤਰੇ ਦੇ ਜਾਣ, ਗੱਲ ਹੀ ਚੰਗੀ, ਨਹੀਂ ਤੇ ਧੂ ਧੂ ਮੈਂ ਘਰੋਂ ਕੱਢਣੀ।
ਲੈ ਮੰਮੀ ਜੀ ਨੂੰ ਕਿਹਾ ਤਾਂ ਹੈਗਾ ਵਾ, ਆਂਹਦੇ ਰੁਕ ਜਾਓ ਸਾਲ, ਹਜੇ ਤੁਹਾਨੂੰ ਪਤਾ ਵਾ ਵੀ ਉਹਨਾਂ ਨੇ ਕਰਜ਼ਾ ਚੁੱਕਿਆ, ਘਰ ਪਾਇਆ ਮਾੜਾ ਚੰਗਾ ਹੁਣ।
ਘਰ ਪਾਉਣਾ ਜ਼ਰੂਰੀ ਸੀ ਕਿ ਧੀ ਦਾ ਨੱਕ ਮੂੰਹ ਲਾਉਣਾ ਜ਼ਰੂਰੀ ਸੀ? ਦੱਸ ਖਾਂ, ਵੱਡੇ ਸਿਆਣੇ ਹੁੰਦੇ, ਪਹਿਲਾਂ ਧੀ ਨੂੰ ਦਿੰਦੇ ਵੀ ਕੱਲ ਨੂੰ ਕੋਈ ਗੱਲ ਨਾ ਕਰੇ। ਆਪ ਕੋਠੀਆਂ ਪਾ ਕੇ ਇਹਨਾਂ ਦੀਆਂ ਕੀ ਕਰਨਗੀਆਂ? ਤੇਰੇ ਕੋਲ ਤੇ ਇੱਕ ਜੁੱਲੀ ਵੀ ਨਹੀਂ।
ਚਲੋ, ਮੈਂ ਕੰਮ
ਜਾ ਮਾਂਜਾ ਮਾਰ ਜਾ ਕੇ।
ਉਹੀ ਤੇ ਚੱਲੀ ਮੰਮੀ ਜੀ, ਵਿੱਚੇ ਤੁਸੀਂ ਦਾਜ ਦੀਆਂ ਬੁਝਾਰਤਾਂ ਪਾਉਣ ਲੱਗ ਪਈ ਆਂ।
ਤੇ ਪਾਉਣੀਆਂ ਨਹੀਂ ਆ? ਸਾਰੇ ਬਿਸਤਰੇ ਤੇ ਮੇਰੇ ਗੁੱਲ ਕਰ ਕਰ ਸੁੱਟੀ ਜਾਨੀ। ਬੁਝਾਰਤਾਂ ਨਹੀਂ ਪਾਉਣੀਆਂ ਤੇ ਹੋਰ ਕੀ ਕਰਨਾ? ਲੈ ਕੇ ਕੀ ਆਈ ਹੈ ਭਲਾ ਮੈਨੂੰ ਦੱਸ, ਕੀ ਲੈ ਕੇ ਆਈ ਹੈ? ਕੀ ਦਿੱਤਾ ਤੇਰੀ ਮਾਂ ਨੇ, ਕੀ ਦੇ ਕੇ ਤੋਰਤਾ ਤੈਨੂੰ?
ਸਾਨੂੰ ਹੁਣ ਕੀ ਪਤਾ ਸੀ ਮੰਮੀ ਵੀ ਐਡੀ ਛੇਤੀ ਦਾਜ ਚਾਹੀਦਾ, ਵਿਚੋਲਿਆਂ ਨਾਲ ਜਿਹੜੀ ਗੱਲ ਹੋਈ ਉਹ ਗੱਲ ਕਰਤੀ।
ਨਹੀਂ, 10 ਸਾਲ ਹੋ ਗਏ ਤੇਰੇ ਵਿਆਹੀ ਆਈ ਨੂੰ, ਪਹਿਲਾਂ ਤਾਂ ਤੇਰੇ ਕੋਈ ਜਵਾਕ ਨਹੀਂ ਸੀ ਹੁੰਦਾ। ਜੇ ਹੋਇਆ ਹੀ ਹੋਇਆ 10 ਸਾਲੀਂ ਤੇ ਆਹ ਬਲੂੰਗੀ ਜਿਹੀ, ਬਲੂੰਗੀ ਜਿਹੀ ਤੂੰ ਜੰਮ ਧਰੀ ਹੈ। ਮੈਂ ਤੇ ਆਖਿਆ ਮਹਾਰਾਜ ਨੇ ਇੰਨੇ ਚਿਰ ਬਾਅਦ ਸੁਣੀ ਆ ਤੇ ਰੱਬ ਜੀ ਦਊ ਤੇ ਕਿਤੇ ਮੇਰੇ ਵੀ ਪੁੱਤ ਦਾ ਮੂੰਹ ਮੱਥਾ ਲੱਗ ਜੂਗਾ। ਨਾ ਦਾਜ, ਨਾ ਲੈਣੀ ਨਾ ਦੇਣੀ। ਆ ਵੇ ਨੀ ਧੀ ਹੋਊ ਤੇਰੀ, ਮੇਰੀ ਨੀ ਕੁਛ ਵੀ ਲੱਗਦੀ। ਠੀਕ ਆ ਨਾ?
ਇਹ ਜੀ ਨਹੀਂ ਗਾ ਦੱਸ, ਇਹ ਜੀ ਤੋਂ ਕੀ ਹੈ, ਜਿਨ੍ਹਾਂ ਨੂੰ ਇਹ ਵੀ ਨਹੀਂ ਰੱਬ ਦਿੰਦਾ ਤੇ ਉਹ ਵੀ ਰੋਂਦੇ ਨੇ। ਪਹਿਲਾਂ ਬੱਚਾ ਨਹੀਂ ਬੱਚਾ,
ਰੋਂਦੇ ਆ। ਨਾ ਕਿਤੇ ਦਾਜ ਲੈ ਕੇ ਆਈ, ਨਾ ਕੋਈ ਲੀੜਾ, ਨਾ ਲੱਤਾ, ਨਾ ਕੌਲੀ, ਨਾ ਚਮਚਾ, ਤੇ ਉੱਤੋਂ ਕੁੜੀ ਜੰਮ ਧਰੀ।
ਹੁਣ ਮੈਂ ਮੰਮੀ ਜੀ
ਆਹ ਕੈਨ ਧੋ, ਔਰ ਸਵੇਰ ਦਾ ਕੈਨ ਪਿਆ ਤੇ ਦੂਹਰੀ ਵਾਰ ਮੱਝਾਂ ਚੋਣ ਦਾ ਟਾਈਮ ਹੋ ਗਿਆ। ਉਹਦੀਆਂ ਰੀਸਾਂ ਨਾ ਕਰਿਆ ਕਰ, ਉਹਨੇ ਨਹੀਂ ਉਹ ਹਜੇ ਕੰਮ ਕਰਿਆ ਕਰਨਾ, ਤੂੰ ਹੀ ਕਰਨਾ ਵਾ। ਤੁਰ ਪਾ, ਲੱਤਾਂ ਨੂੰ ਜੋੜ ਨਹੀਂ ਪਿਆ ਗਾ, ਕੈਨ ਧੋ।
ਕੰਮ ਕੀ ਕਰਾਂ, ਦਾਜ ਦੇ ਲੀੜੇ ਲੈ ਕੇ ਤੁਰੀ ਆਉਂਦੀ ਵੀ ਦਾਜ ਹੁਣੇ ਆਵੇ, ਜਿਵੇਂ ਮੈਂ ਹੁਣੇ ਉਹਨਾਂ ਨੂੰ ਕਹਿਣਾ ਦਾਜ ਲੈ ਕੇ ਆ ਜਾਓ। ਉਹੋ ਜਿਹੀ।
ਜਾ, ਜਾ, ਧੋ ਕੈਨ ਜਾ ਕੇ, ਧੋ। ਸਿਰ ਪੈਰ ਵਾਹ ਕੇ ਟਾਈਮ ਨਾਲ ਹੀ ਮੈਡਮ ਬਣੀ ਰਹਿੰਦੀ। ਉਹ ਤੇ ਕਿਤੇ ਔਂਤਰਾ ਮਾਸਾ ਵਾਲ ਵੀ ਨਹੀਂ ਖਿੱਲਰਨ ਦਿੰਦੀ ਵੀ ਕਿਤੇ ਖਿੱਲਰ ਨਾ ਜਾਵੇ। ਚੰਗੀ ਤਰ੍ਹਾਂ ਧੋ, ਚੰਗੀ ਤਰ੍ਹਾਂ, ਮੁੰਡਿਆਂ ਦਾ ਦੁੱਧ ਨਾ ਖਰਾਬ ਹੋ ਜੇ, ਦੁੱਧ ਵਾਲਾ ਏ।
ਲੱਗੀ ਆ ਮੰਮੀ ਧੋਣ, ਚੰਗੀ ਤਰ੍ਹਾਂ, ਵਿੱਚ ਹੱਥ
ਹੱਥ ਮਾਰ, ਬਾਂਹ ਨੂੰ ਕੁਛ ਨਹੀਂ ਹੋਇਆ।
ਜਾਓ ਤੁਸੀਂ ਜਾ ਕੇ ਬਹਿ ਜਾਓ, ਮੈਂ ਕਰ ਲੈਂਦੀ।
ਨਹੀਂ, ਮੈਨੂੰ ਪਤਾ ਜਿਹੜਾ ਤੂੰ ਕਰਨਾ, ਮੈਂ ਤਾਂ ਤੇਰੇ ਉੱਤੇ ਖਲੋ ਕੇ ਕੰਮ ਕਰਾਊਂ।
ਸਾਰੀ ਦਿਹਾੜੀ ਬਸ ਉਹਨੂੰ ਨਹੀਂ ਕੋਈ ਵੀ ਕੰਮ।
ਹੁਣ ਇਹਨੂੰ ਹੀ ਵੇਲਾ ਧੋਈ ਜਾਣਾ, ਇਹਨੂੰ ਹੀ ਧੋਈ ਜਾਣਾ। ਨਹੀਂ ਕੰਮ ਚੱਜ ਨਾਲ ਕਰਨਾ ਸਿੱਖਿਆ ਕਰ, ਨਹੀਂ ਚੱਜ ਨਾਲ। ਨਾਲੇ ਸਿਰ ਤੇ ਨਾ ਚੁੰਨੀ ਲਿਆ ਕਰ, ਤੂੰ ਕੁੜੀ ਚਿੜੀ ਨਹੀਂ ਤੂੰ ਹੈਗੀ ਜਿਹੜੀ ਏਦਾਂ ਗਲ ਚ ਪਾ ਦੀ। ਕਾਕੀ ਨਹੀਂ ਗੀ, ਨਵੀਂ ਸਵੀਂ ਨਹੀਂ ਗੀ, ਚੁੱਪ ਕਰਕੇ ਤੇ ਚੁੰਨੀ ਲਿਆ ਕਰ। ਔਂਤਰੀ ਲੀਰ ਜਿਹੀ ਲੈ ਲੈਨੀ, ਨਾ ਤੇਰਾ ਅੱਗਾ ਢੱਕੇ ਤੇ ਨਾ ਤੇਰਾ ਉਹ ਪਿੱਛਾ ਢੱਕੇ।
ਮੰਮੀ, ਇੰਨਾ ਇੰਨਾ ਤੇ ਡੰਗਰਾਂ ਦਾ ਕੰਮ ਕਰਨਾ ਪੈਂਦਾ, ਹੁਣ ਵੱਡੀਆਂ ਵੱਡੀਆਂ ਚੁੰਨੀਆਂ ਸਾਂਭੀਆਂ ਜਾਂਦੀਆਂ?
ਅਸੀਂ ਵੀ ਤਾਂ ਸਾਂਭਦੇ ਹੁੰਦੇ ਆਂ ਆਪਣੇ ਟਾਈਮ। ਧੋ ਲਾ ਇਹਨੂੰ।
ਧੋ ਤੇ ਲਿਆ ਹੁਣ, ਆਪੇ ਧਿਆਨ ਨਹੀਂ, ਹੋਰ ਕੋਈ ਕੰਮ ਕਰਦੀ ਹੁਣ ਮੈਂ।
ਇਹਨੂੰ ਮੂਧਾ ਮਾਰ ਦੇ, ਐ ਕਰਕੇ ਜੇ ਧੋਤਾ ਤੇ।
ਜਾ ਪੁੱਤ, ਤੂੰ ਬਾਹਰ ਖੇਡ, ਉੱਥੇ ਖੇਡ।
ਚੱਲ ਜਾ। ਸੋਹਣਾ ਲੱਗਦਾ, ਇੱਕ ਤਾਂ ਤੇਰੇ ਬਹਾਨੇ ਨਾਲ ਪੈਂਦੀ ਰਹਿੰਦੀ ਐ ਇਹ। ਚੱਲ ਕਰ ਡੰਗਰਾਂ ਦੇ ਕੰਮ।
ਬਹਿ ਜਾ ਮੰਮੀ ਜੀ, ਮੈਂ ਕਰ ਲੈਂਦੀ ਚੰਗੀ ਤਰ੍ਹਾਂ।
ਮੈਂ ਤੇਰੇ ਕੋਲ ਹੀ ਕਰਨਾ ਤੇਰਾ। ਪਹਿਲਾਂ ਮੈਂ ਵੇਹਨੀ ਦੱਸ ਪੱਠਾ ਦੱਥਾ ਹੈਗਾ ਕਿ ਨਹੀਂ ਟੋਕੇ, ਉਹ ਪਾ ਡੰਗਰਾਂ ਨੂੰ।
ਮੁੰਡਿਆਂ ਸਰਕਾਰੀ ਨੌਕਰੀ ਜਾਣਾ ਵੀ ਮੈਂ ਪੱਠਾ ਡੱਕਾ ਵੀ ਪਾਇਆ ਕਰਾਂ। ਚੰਗੇ ਭਲੇ ਪੱਠਾ ਪਾਉਂਦੀ, ਜਦੋਂ ਦੇ ਘਰੇ ਆ ਜਾਂਦੇ ਮੁੰਡੇ, ਉਦੋਂ ਚੁੱਪ ਕਰ ਜਾਂਦੇ ਤੇ ਮਗਰੋਂ ਮੇਰਾ ਅੰਤ ਲੈ ਸਕਦੀ। ਦੱਸੀ, ਉਹਨਾਂ ਪੱਠੇ ਆਪੇ ਆ ਕੇ ਪਾ ਹੀ ਲੈਣੇ।
ਇੱਧਰ ਆ, ਇੱਧਰ ਆ, ਮਾਂਜਾ ਸਾਡਾ ਪਾਣੀ ਢਾਹ ਵਿਚਾਰੀ ਨੂੰ, ਕੱਟੀ ਨੂੰ ਕਿੱਦਾਂ ਤਿਹਾਈ ਮਰੀ ਪਈ, ਜ਼ਬਾਨ ਬਾਹਰ ਆਈ ਪਈ ਆ।
ਪਹਿਲਾਂ ਆਂਦੀ ਮਾਂਜਾ ਲਾ, ਫਿਰ ਹੁਣ ਬਹਾਨਾ ਚਾਹੀਦਾ, ਹੁਣ ਦੁਪਹਿਰੇ ਵੀ ਦੁਪਹਿਰੇ ਅੰਦਰ ਵੜ ਕੇ ਬਹਿ ਨਾ ਜਾਵੇ।
ਆ ਜਾ, ਆ ਜਾ। ਕੀ ਬੁੜਬੁੜ ਕਰੀ ਜਾਨੀ ਆ?
ਕੁਛ ਨਹੀਂ ਕਰਨ ਡਈ ਮੰਮੀ, ਮੈਂ ਕਿਹਾ ਤੂੰ ਵੀ ਕਹਿ ਲਾ ਭਲੇ ਫਿਰ ਸਬਜ਼ੀ ਸੁਬਜ਼ੀ ਵੇਖ ਜਾ ਕੇ ਜਾਂ ਤੁਸੀਂ ਵੇਖ ਲਓ, ਕਰ ਜਾਣੀ।
ਕੰਮ ਕਰ ਜਾ ਕੇ, ਤੈਨੂੰ ਉਹਦੇ ਨਾਲ ਜ਼ਿਆਦਾ ਸਰੀਕਾ ਰਹਿੰਦਾ ਤੈਨੂੰ। ਤੂੰ ਹੁਣ ਸਬਜ਼ੀ ਬਣਾ ਲੈਣੀ ਤੇ ਤੇਰੇ ਘਰ ਵਾਲੇ ਨੂੰ ਨਹੀਂ ਦੱਸ ਚੱਲੀ ਜਿਹੜੀ ਸੱਜਰੀ ਲੱਗੀ ਆ।
ਕੀ ਬਾਹਰ ਪਤਾ ਤੇ ਲੱਗੇ ਮੈਨੂੰ ਵੀ।
ਨੀ ਪਾਣੀ ਤੇ ਹੋਰ ਪਾ ਲਾ। ਲੈ, ਪਤਾ ਨਹੀਂ ਸਵੇਰ ਦਾ ਪਾਣੀ ਪਿਆ ਤੇ ਉਵੇਂ ਹੀ ਵੇਲਾ ਢਾਈ ਜਾਂਦੀ ਆ। ਹੋਰ ਕੀ ਕਰਾਂ, ਸਵੇਰ ਦਾ ਪਾਣੀ ਉਸੇ ਵੇਲੇ ਉਵੇਂ ਹੀ ਅੱਗੇ ਧਰਤਾ ਕਿ ਨਹੀਂ ਬੇਜ਼ਬਾਨ ਦੇ, ਤੇ ਉਹਨੇ ਕਿਹੜਾ ਦੱਸਣਾ ਵੀ ਮੈਨੂੰ ਸੱਜਰਾ ਲਿਆ ਕੇ ਡਾਹ।
ਤੈਨੂੰ ਚੰਗਾ ਦੇ ਦਿਆ ਕਰੂੰ ਅੰਦਰੋਂ ਲਿਆ ਕੇ।
ਪੀ ਲਾ, ਪੀ ਲਾ ਪਾਣੀ, ਸ਼ੁਕਰ ਕਰੋ ਤੁਹਾਨੂੰ ਕਿਤੇ ਅੱਜ ਡਾਹੁਣ ਡਈ ਆ।
ਤੂੰ ਤੇ ਅੰਦਰ ਜਾ ਕੇ ਖੇਡ।
ਆ ਵੇਖ ਲੈ ਕੁੜੀ ਤੂੰ ਐਡੀ ਪੁੱਠੀ ਗਝਾਈ, ਤੇਰੇ ਮਗਰ ਮਗਰ ਕੁੜੀ ਰਹਿੰਦੀ, ਮਗਰ ਮਗਰ।
ਉਹਨੇ ਵੀ ਤੇ ਇਹੀ ਕੰਮ ਕਰਨਾ, ਜੇ ਮਾਂ ਨੇ ਗੋਹੇ ਕੂੜੇ 'ਚ ਰਹਿਣਾ ਤੇ ਫਿਰ ਕੁੜੀ
ਫਿਰ ਇਹੋ ਹੀ ਕਰਨਾ ਕਿ ਹੋਰ ਇਹਨੇ ਕਿਹੜੀ ਉਂਤਰੀ SHO ਦੀ ਕੁਰਸੀ ਤੇ ਬਹਿ ਜਾਣਾ।
ਪੀ ਲੈ ਪੁੱਤ।
ਚੱਲ ਚੱਲ, ਉੱਥੇ ਇੱਕ ਹੋਰ ਬਾਲਟੀ ਫੜ, ਉਹਨਾਂ ਦੂਜੀਆਂ ਨੂੰ ਵੀ ਡਾਹ, ਇੱਕ ਦੇ ਸਰ੍ਹਾਣੇ ਨਾ ਖਲੋਤੀ ਰਹਿ, ਟਾਈਮ ਨਾ ਪਾਸ ਕਰਿਆ ਕਰ। ਆਹ ਪਈ ਚਿੱਟੀ ਜਿਹੀ ਬਾਲਟੀ ਪਰੇ, ਆਹ ਪਈ ਪਰੇ।
ਅੰਦਰ ਜਾ ਕੇ ਸਬਜ਼ੀ ਸੁਬਜ਼ੀ ਵੇਖ ਲਈ, ਬਾਅਦ ਚ ਆਖਣਗੇ ਸਬਜ਼ੀ ਦਾ ਨਾ ਕੋਈ ਰੋਟੀ ਪਕਾਉਣ ਦਾ ਫਿਕਰ, ਉਹ ਵੀ ਮੈਡਮ ਅੰਦਰ ਫੋਨ ਤੇ ਲੱਗੀ ਹੋਣੀ ਆ। ਇੱਕ ਤੇ ਇਹਨੂੰ ਵਿਚੋਲਾ ਆਂਹਦਾ ਸੀ, ਬੜੀ ਚੰਗੀ ਸੱਸ ਆ, ਇਹੋ ਜਿਹੀ ਚੰਗੀ ਸੱਸ ਤੇ ਕਿਸੇ ਨੂੰ ਨਾ ਰੱਬ ਦਵੇ, ਇੰਨੀ ਚੰਗੀ, ਜਿਹਨੇ ਖੂਨ ਪੀ ਲਿਆ, ਖੂਨ ਪੀ ਗਿਆ ਤੇ ਪਤਾ ਨਹੀਂ ਕਿੱਦਾਂ ਉਹਨੇ ਜੀਣ ਦੇਣਾ ਕਿ ਨਹੀਂ ਜੀਣ ਦੇਣਾ।
ਲੈ ਆ, ਕੀ ਤੂੰ ਬੁੜਬੁੜ ਕਰੀ ਜਾਨੀ? ਮੈਂ ਤੇਰਾ ਅੱਜ ਰੁਖ ਜਿਹਾ ਹੋਰ ਤਰ੍ਹਾਂ ਵੇਖਣ ਡਈ ਮੈਂ ਅੱਜ।
ਲੈ, ਤੂੰ ਪੀ ਲਾ ਪਹਿਲਾਂ।
ਵੇਖ ਲੈ ਪਾਣੀ ਨੂੰ ਕਿੱਦਾਂ ਵੇਂਹਦੀਆਂ, ਕਿਤੇ ਪਾਣੀ ਇਹਨਾਂ ਨੂੰ ਡਾਹ ਦਿਆ ਕਰ ਚੌਂਕੇ ਦਾ ਕਰਕੇ ਮਾੜਾ ਮੋਟਾ, ਤੇ ਜੋ ਅੰਦਰ ਵੜਦੀ ਮੁੜ ਕੇ ਬਾਹਰ ਦਰਸ਼ਨ ਨਹੀਂ ਦਿੰਦੀ।
ਉਹ ਸਿੱਧਾ ਕੋਲ ਦੁਪਹਿਰੇ ਦੀ ਘੜੀ ਬਹਿਣ ਨਹੀਂ ਦੇਣਾ ਹੁੰਦਾ ਪੱਖੇ ਥੱਲੇ, ਸਾਰੀ ਦਿਹਾੜੀ ਵੀ ਅੰਦਰ ਬਾਹਰ ਕੰਮ ਲੱਗੀ ਰਹੀ, ਚੰਗੇ ਭਲੇ।
ਮਾਂਜਾ ਮਾਰ ਦੇ ਥੱਲੇ, ਪਾਣੀ ਪੀਣ ਦੇ ਹੁਣ ਚਲ ਮਾਂਜਾ ਮਾਰ ਦੇ। ਮਾਂਜਾ ਕਿੱਥੇ ਆ?
ਰਹਿਣ ਤਾਂ ਪਹਿਲਾਂ।
ਕੋਈ ਨਹੀਂ, ਨਾਲ ਪੀ ਵੀ ਜਾਂਦੀਆਂ ਨੇ। ਆਹ ਲਿਆ ਡੰਡੇ ਵਾਲਾ ਮਾਰ ਦੇ। ਨਹੀਂ, ਚੱਲ ਘਰ ਚੱਲ, ਉੱਥੇ ਜਾ ਕੇ ਤੇ ਬਹਿ, ਐਵੇਂ ਮਗਰ ਮਗਰ ਕਿਤੇ ਮੱਝ ਕੱਟੀ ਮਿੱਧ ਦੂਗੀ ਤੈਨੂੰ।
ਉਹ ਤੇ ਚਾਚੀ ਨੂੰ ਕਹਿ ਜਾ ਕੇ ਸਬਜ਼ੀ ਤੇ ਰੋਟੀਆਂ ਵੇਖ ਲੈ, ਮੰਮੀ ਨੂੰ ਟਾਈਮ ਲੱਗ ਜਾਣਾ।
ਉਹਨੇ ਨਹੀਂ ਵੇਖਣੀਆਂ, ਇੱਥੋਂ ਕਰਕੇ ਤੇ ਜਾ ਕੇ ਵੇਖ ਲਈਂ। ਕਿੱਡੇ ਆਰਡਰ ਚਲਾਉਂਦੀ ਚਾਚੀ, ਵੇਖ ਲੈ।
ਹਾਂ ਪੁੱਤ।
ਆ ਤੂੰ ਚੁੱਕ ਤੇ ਬਾਲਟਾ ਲਿਆ, ਚੁੱਕ ਤੇ ਮਾਂ ਨਾਲ ਹੈਲਪ ਕਰਾ, ਇਹੋ ਕੰਮ ਹੀ ਕਰਨੇ ਆ। ਜਾ ਲਿਆ ਬਾਲਟਾ। ਕੰਮ ਬਾਲਟਾ ਲਿਆ ਕੇ ਤੇ ਚੁੱਕ ਗੋਹਾ।
ਸਬਜ਼ੀ ਲੂਟ ਜਾਣੀ ਆ, ਜਾਂ ਸਬਜ਼ੀ ਦੇਖਿਓ।
ਸਬਜ਼ੀ ਮੈਂ ਵੇਖ ਕੇ ਆਉਣੀ ਆ, ਮੈਂ ਉਹਨੂੰ ਕਹਿੰਦੀ ਆ ਪ੍ਰੀਤ ਨੂੰ ਵੇਂਹਦੀ ਆ। ਇੱਥੇ ਚੰਗੀ ਤਰ੍ਹਾਂ ਕੂੜਾ ਇਕੱਠਾ ਹੋਇਆ, ਜੇ ਨਾ ਹੋਇਆ ਤੇ ਐਡੇ ਇੱਥੇ ਰੋਲੂੰ ਤੈਨੂੰ ਮੈਂ ਲਿਆ ਕੇ। ਆ ਸਾਰਾ ਚੁੱਕਦੀ।
ਉਹ ਦੁਬਾਰੇ ਕਰ ਦੇਣੀ ਆ, ਫਿਰ ਮੇਰੀ ਗੁੱਤ ਨੂੰ ਵਲ ਦੇਣਾ ਵਾ। ਇੱਕ ਤੇ ਇਹ ਨਹੀਂ ਇਹਦਾ ਰੱਟਾ ਮੁੱਕਦਾ। ਉਹਨੂੰ ਵੇਖ ਲਾ, ਕਿੰਨੇ 10 ਸਾਲ ਹੋ ਗਏ ਵਿਆਹੀ ਨੂੰ, ਉਹ ਇਹਨੂੰ 10 ਦਿਨ ਹੀ ਦਿਖਦੇ ਹੈਂ। ਤੇ ਮੈਨੂੰ 10 ਸਾਲ ਸਿੱਧਾ ਦੱਸੀ ਜਾਂਦੀ ਵੀ 10 ਸਾਲ ਹੋ ਗਏ। ਮੈਨੂੰ 4 ਸਾਲ ਹੋਏ ਵੀ ਵਿਆਹੀ ਆਈ ਨੂੰ ਤੇ ਸਿੱਧਾ 10 ਸਾਲ ਹੀ ਲੱਗੀ ਜਾਂਦੇ ਹੈਂ। ਇੱਕ ਤੇ ਉਹ ਹੁਣ ਉਹਨਾਂ ਨੂੰ ਦੱਸ ਕੀ ਕਵਾਂ, ਹਜੇ ਤੇ ਉਹਨਾਂ ਘਰ ਪਾਇਆ ਇੰਨੀ ਤੰਗੀ ਨਾਲ, ਇਹਨੂੰ ਦਾਜ ਕਿੱਥੋਂ ਹੁਣੇ ਲਿਆ ਕੇ ਦੇ ਦਾਂ? ਉਦੋਂ ਆਂਹਦੀ ਨਾ ਮੈਨੂੰ ਕੁਛ ਨਹੀਂ ਚਾਹੀਦਾ। ਬੰਦਾ ਉਦੋਂ ਹੀ ਮੂੰਹ ਪਾੜ ਕੇ ਮੰਗ ਲੈਂਦਾ। ਅਗਲਿਆਂ ਨੇ ਕਰਨਾ ਹੋਵੇ ਕਰ ਲੈਣ, ਨਾ ਕਰਨਾ ਹੋਵੇ ਤੇ ਨਾ ਕਰਨ, ਅਗਲਿਆਂ ਦੀ ਮਰਜ਼ੀ। ਮੈਂ ਤੇ ਨਹੀਂ ਅਜੇ ਉਹਨਾਂ ਨੂੰ ਕਹਿਣਾ ਮੈਨੂੰ ਦਾਜ ਦਿਓ। ਅੱਜ ਬਾਹਲਾ ਹੀ ਤੰਗ ਕਰਨ ਲੱਗ ਪਈ। ਜਾਣ ਕੇ ਪਾਣੀ ਢਵਾਈ ਜਾਂਦੀ। ਇੱਧਰ ਹੋ ਪੁੱਤ।
ਹੱਦ ਹੋਈ ਪਈ ਦੀਦੀ ਤੇਰੇ ਵਾਲੀ ਫਿਰ, ਹੈਂ? ਜੇ ਸਬਜ਼ੀ ਧਰ ਹੀ ਲਈ ਸੀ ਤੇ ਬੰਦਾ ਉਹਨੂੰ ਹਿਲਾ ਲੈਂਦਾ, ਸੜ ਕੇ ਸਾਰੀ ਕੋਲਾ ਹੋ ਗਈ। ਸ਼ਰਮ ਲਾਹੀ ਤੁਸੀਂ ਤੇ ਇੱਧਰ ਆਣ ਕੇ ਤੇ ਟਾਈਮ ਪਾਸ ਕਰਨ ਡਏ ਜੋ।
ਮੰਮੀ ਨੂੰ ਪੁੱਛੋ ਜਾ ਕੇ, ਟਾਈਮ ਪਾਸ ਕਰਨ ਡਈ ਆ। ਉਹਨੇ ਤੇ ਮੈਨੂੰ ਦੁਪਹਿਰਾਂ ਦਾ ਇੱਧਰ ਰੱਖਿਆ, ਕਦੀ ਪਾਣੀ ਦਾ, ਕਦੀ ਕੁਛ ਕਰ, ਕਦੀ ਗੋਹਾ।
ਮੰਮੀ ਨੇ ਹੁਣ ਮੰਮੀ ਨੇ ਬੁੱਢੇ ਵਾਰੀ ਕਰਨਾ, ਤੁਸੀਂ ਕਰਨਾ, ਹੋਰ ਕਿਹਨੇ ਕਰਨਾ? ਬੰਦਾ ਸਬਜ਼ੀ ਧਰੀ ਤੇ ਉਹਨੂੰ ਵੇਖ ਕੇ ਬੰਦ ਕਰਕੇ ਫੇਰ ਆਉਂਦਾ ਵਾ। ਫਿਰ ਤੁਰਨ ਦਾ ਬਹਾਨਾ ਬਣਾ
ਲੈਂਦੀ। ਫਿਰ ਕਿਹੜੀ ਗੱਲ ਪ੍ਰੀਤ, ਤੂੰ ਲਾ ਲੈਂਦੀ ਹੈਂ?
ਮੈਨੂੰ
ਤੂੰ ਕਿਹੜਾ ਚੂੜਾ ਪਾਇਆ ਵੀ ਜਿਹੜਾ ਨਹੀਂ ਤੂੰ ਨਹੀਂ ਲਾ ਸਕਦੀ ਕੰਮ ਕੋਈ ਵੀ ਨਹੀਂ, ਜਿਹੜਾ ਕਿਹੜਾ ਆਪੋ ਆਪਣੀ ਕਸਰ ਕੱਢੀ ਜਾਇਆ ਕਰੋ ਮੇਰੇ ਤੇ।
ਆਹੋ, ਜ਼ਬਾਨ ਤੇ ਏਡੀ ਲੰਮੀ ਆ, ਜਵਾਬ ਤੇ ਮੂੰਹ ਤੇ ਰੱਖੇ ਆ।
ਠੀਕ ਨਾਲੇ ਮੂੰਹ ਜ਼ਬਾਨ ਸੰਭਾਲ ਕੇ ਗੱਲ ਕਰ, ਠੀਕ ਆ? ਮੈਂ ਤੇਰੇ ਤੋਂ ਵੱਡੀ ਆ, ਤੇਰੀ ਜਠਾਣੀ ਵਾਂ, ਹੈਂ? ਇੰਨਾ ਕੁ ਤਾਂ ਤੈਨੂੰ ਪਤਾ ਹੋਣਾ ਚਾਹੀਦਾ ਨਾ। ਮੰਮੀ ਦੇ ਮਗਰ ਲੱਗ ਕੇ ਤੂੰ ਵੀ ਰੋਹਬ ਮਾਰ।
ਜੀ ਜੀ ਕਰਿਆ ਕਰ, ਫਿਰ ਮੈਂ ਚੰਗੀ ਹਾਂ। ਸਬਜ਼ੀ ਵੇਖ ਲਓ, ਸੜ ਕੇ ਕੋਲਾ ਹੋ ਗਈ। ਮੈਂ ਨਹੀਂ ਧਰਨੀ ਤੇ ਨਾ ਮੈਂ ਹਿਲਾਉਣੀ, ਮੈਂ ਚੱਲੀ। ਮੈਂ ਬਸ ਦੱਸਣ ਆਈ ਸੀ, ਦੱਸਣ ਆਈ ਸੀ ਤੁਹਾਡੇ ਭਲੇ ਵਾਸਤੇ। ਦੂਜੀ ਗੱਲ, ਮੰਮੀ ਨੇ ਮੈਨੂੰ ਕੁਛ ਨਹੀਂ ਕਹਿਣਾ, ਭਾਵੇਂ ਸੜ ਜੇ, ਭਾਵੇਂ ਬਣਾਉਣੀ ਨਹੀਂ ਬਣਾਉਣੀ ਨਾ ਬਣਾਓ, ਮੈਨੂੰ ਤਾਂ ਰਾਤ ਨੂੰ ਰੋਟੀ ਮਿਲ ਹੀ ਜਾਣੀ।
ਪਤਾ ਮੈਨੂੰ ਪ੍ਰੀਤ, ਜੇ ਅੱਜ ਮੇਰੇ ਤੇ ਦਿਨ ਮਾੜੇ ਆ, ਕੋਈ ਨਹੀਂ, ਤੂੰ ਵੀ ਕਰ ਲਾ ਸਾਥ ਦੇ ਲਾ। ਉਹਨੇ ਤੇ ਮੇਰੇ ਤੋਂ ਦਾਜ ਲੈਣਾ, ਤੂੰ ਮੇਰੇ ਕੋਲ ਕੀ ਲੈਣਾ ਹੈ? ਤੂੰ ਵੀ ਮੇਰਾ ਲੇਖਾ ਲੈਣ ਆਈ ਹੈ, ਅੰਤ ਲਈ ਨਹੀਂ। ਵੀ ਬੰਦਾ ਲਾਗੋਂ ਕੰਮ ਕਰ ਲੈਂਦਾ, ਕਦੀ ਨਹੁੰ ਸੱਸ ਫੜ ਲੈਂਦੀ, ਕਦੀ ਕੋ ਫੜ ਲੈਂਦੀ, ਬਸ 24 ਘੰਟੇ ਇਹੀ ਕੰਮ ਆ। ਫਿਰ ਆ ਮਨਾ ਜਾ ਕੇ ਸਬਜ਼ੀ ਵੇਖਾਂ। ਇਹਦਾ ਕੀ ਜਾਣਾ ਮਨਾ, ਜਾ ਕੇ ਸਬਜ਼ੀ ਵੇਖਾਂ ਵਾਕਈ, ਫੇਰ ਮੱਛਰ ਚ ਧਰਨੀ ਤੇ ਮੈਨੂੰ ਪੈਣੀ। ਇਹਨਾਂ ਤੇ ਦੋਵਾਂ ਮੈਡਮਾਂ ਨੇ ਬਹਿ ਜਾਣਾ ਪਲੰਘੇ ਚੜ੍ਹ ਕੇ। ਜੇ ਉਹਨਾਂ ਨੇ ਰਾਤ ਨੂੰ ਕੀ ਰਹਿਣਾ, ਆਪੇ ਸਵੇਰੇ ਚੁੱਕਿਆ ਜਾਊ। ਬਾਲਟੀਆਂ ਚੁੱਕਦਾ, ਫਿਰ ਦੁਬਾਰੇ ਹੁੰਦੀ ਸ਼ੁਰੂ, ਟੁੱਟ ਗਈ ਇਹ ਸਬਜ਼ੀ, ਇਹ ਵੀ ਪੇਕਿਆਂ ਤੋਂ ਮੰਗਣ ਚੱਲ ਪਊਗੀ। ਪਾਣੀ ਦੇ ਕਿਤੇ ਕੱਟੇ ਨੇ ਘੁੱਟ ਘੁੱਟ ਨਹੀਂ ਪੀਤਾ। ਐਵੇਂ ਜਾਣ ਕੇ ਬਹਾਨਾ ਜਿਹਾ ਚਾਹੀਦਾ ਬੰਦਾ ਰੱਖਿਆ ਜੀ, ਰੋਜ਼ ਪਾਣੀ ਦਾ ਏਦਾਂ ਹੁੰਦਾ ਵਾ। ਇਹਨੂੰ ਤੇ 24 ਘੰਟੇ ਚੈਨ ਹੀ ਨਹੀਂ ਆਉਂਦਾ, ਨਾ ਮੈਂ ਨਿਕਲੂਗੀ ਤੇ ਨਹੀਂ ਕਾਕੇ ਸਵੇਰ ਤੋਂ ਮੈਂ ਗੋਲੀਆਂ ਪਾ ਕੇ ਦਿਆ ਕਰਦੀ ਹਾਂ। ਇਹ ਤੇ ਦੁਪਹਿਰੇ ਤੇ ਕੋਈ ਸੌਂ ਗਿਆ ਕਰੇ, ਮੇਰੇ ਸਿਰਹਾਣੇ ਖਲੋਤੀ ਰਹਿੰਦੀ ਹੈ। ਹੈਂ, ਖੂਨ ਪੀ ਜਾ ਤੇ ਕਿਤੇ ਖੂਨ ਪੀ ਲਿਆ ਲੋਕਾਂ ਦੀਆਂ ਸੱਸਾਂ ਇੰਨਾ ਇੰਨਾ ਪਿਆਰ ਕਰਦੀਆਂ, ਕਿਤੇ ਬੋਲਣ ਤੱਕ ਨਹੀਂ ਦਿੰਦੀ। ਚੱਲ ਮੈਂ ਚੱਲ ਕਰ ਲਾਂ।
ਚੱਲ। ਵੇਖਾਂ, ਹੁਣ ਆ ਕੇ ਅੰਦਰ ਆ ਕੇ ਤੇ ਲੰਮੇ ਪੈ ਗਈ। ਸਾਰੀ ਦੁਪਹਿਰ ਮੇਰਾ ਸਿਰ ਖਾ ਛੱਡਿਆ। ਓ ਹਾਏ, ਸਾਰੀ ਸਬਜ਼ੀ ਥੱਲੇ ਲੱਗ
ਹੈ ਨੀ ਕਿ ਚੱਜ ਕੇ ਹੈਂ? ਸਵੇਰ ਦਾ ਇੰਨਾ ਦਿਨ ਚੜ੍ਹਿਆ, ਆਟਾ ਤੇਰਾ ਹਜੇ ਉਵੇਂ ਤੂੰ ਛੱਡ ਕੇ ਚੱਲੀ, ਸਬਜ਼ੀ ਤੂੰ ਮੂੰਗਾਂ ਦੇ ਤਰ੍ਹਾਂ ਲੂਸ ਗਈ, ਦੱਸਣ ਡਈ ਮੈਨੂੰ ਪ੍ਰੀਤ। ਹੈਂ, ਕੋਈ ਕੰਮ ਸਬਜ਼ੀ ਚੱਜ ਨਾਲ ਬਣਾ ਕੇ ਫਿਰ ਨਹੀਂ ਜਾਇਆ ਜਾਂਦਾ ਬਾਹਰ?
ਤੇ ਮੰਮੀ, ਉਦੋਂ ਤਾਂ ਤੁਸੀਂ ਮੈਨੂੰ ਵਾਜਾਂ ਤੇ ਵਾਜਾਂ, ਕੁੜੀ ਨੂੰ ਵੀ ਕਹੀ ਜਾਂਦੇ, ਕਿੱਥੇ ਤੇਰੀ ਮਾਂ ਵੜੀ, ਕਿੱਥੇ, ਜੇ ਮੈਂ ਗਈ ਕਿਤੇ ਕੰਮ।
ਨੀ ਕੁਚੱਜੀਏ, ਮੂੰਹ ਤੇ ਹੈਗਾ ਕਿ ਨਹੀਂ? ਬੋਲ ਮਾਰ ਸਕਦੀ ਕਿ ਨਹੀਂ ਬੋਲ ਮਾਰ ਸਕਦੀ ਵੀ ਮੈਂ ਸਬਜ਼ੀ ਧਰੀ ਹੋਈ ਆ?
ਬੋਲਣਾ ਨਾ ਕਿਸੇ ਗੱਲ ਨੂੰ, ਬੋਲਣ ਤੇ ਤੁਸੀਂ ਦਿੰਦੇ ਨਹੀਂ ਮੈਨੂੰ।
ਤੂੰ ਜ਼ਬਾਨ ਘੱਟ ਚਲਾਇਆ ਕਰ, ਤੈਨੂੰ ਮੈਂ ਦੱਸਾਂ, ਤੂੰ ਬਾਹਲਾ ਕਚਰ ਕਚਰ ਕਰਦੀ ਆ।
ਬੋਲੂਗੀ ਤੇ ਮੈਂ ਦੱਸੂਗੀ, ਜੇ ਹੁਣ ਮੈਂ ਜ਼ਬਾਨ ਬੰਦ ਰੱਖਦੀ ਆ ਤੇ
ਹੁਣ ਵੇਖ ਲੈ, ਮਹਿੰਗੇ ਭਾਅ ਦੀ ਦਾਲ ਈ, ਦਾਲ ਆ ਨਾ, ਤੇ ਦਾਲ ਧਰੀ ਨਾ। ਇੱਧਰ ਵੇਖ, ਮਹਿੰਗੇ ਭਾਅ ਦੀ ਦਾਲ ਤੇ ਉਹ ਸਾਰੀ ਥੱਲੇ ਲੱਗ ਕੇ ਤੇ ਸੜ ਗਈ ਆ। ਇਹ ਪਿੱਛੋਂ ਨਹੀਂ ਦਾਲਾਂ ਆਉਂਦੀਆਂ, ਇਹ ਮੇਰੇ ਪੁੱਤਾਂ ਦੀ ਕਮਾਈ ਆ। ਪਤਾ 100-150 ਰੁਪਏ ਕਿਲੋ ਆ ਦਾਲ।
ਹੁਣ ਪ੍ਰੀਤ ਨੂੰ ਕਹਿਣਾ ਸੀ ਤੁਸੀਂ ਵੀ ਹੁਣ ਇੱਥੇ ਲਾ ਦੇ, ਪ੍ਰੀਤ ਨੇ ਵੀ ਇੱਥੇ ਹੱਥ ਨਹੀਂ, ਉਹਦੇ ਕਿਤੇ ਹੱਥਾਂ ਨੂੰ ਮਹਿੰਦੀ ਲੱਗੀ ਆ, ਉਹਨੂੰ ਕਹਿੰਦੇ ਤੁਸੀਂ ਕਹਿਣਾ ਕੱਖ ਨਹੀਂ।
ਮੂੰਹ ਸੰਭਾਲ ਕੇ ਗੱਲ ਕਰ, ਉਹਨੂੰ ਵੱਧ ਘੱਟ ਗੱਲ ਨਹੀਂ ਕਰਨੀ। ਹੈਂ? ਤੇ 150 ਰੁਪਏ ਕਿਲੋ ਦਾਲ ਆ, ਉਹ ਤੇਰੇ ਪੇਕਿਆਂ ਨੇ ਨਹੀਂ ਦੇ ਜਾਣੀ ਇੱਥੇ ਆਣ ਕੇ। ਜਿਹੜੀ ਡੰਡ ਲਾ ਕੇ ਤੇ ਸੁੱਟ ਦਿੱਤੀ, ਉਹ ਤਾਂ ਸੌਦਾ ਮੰਗਾਉਂਦੀ ਰਹੀ, ਆਹ ਲਿਆ ਦੇ, ਉਹ ਲਿਆ ਦੇ, ਤੇ ਸੌਦਾ ਤਾਂ ਹੀ ਮੰਗਾਇਆ ਕਰ ਜੇ ਕੋਈ ਪੱਲੇ ਕੋਈ ਕਰਤੂਤ ਹੋਵੇ ਤੇ।
ਹੁਣ ਆਟਾ ਗੁੰਨ੍ਹ ਲਾਂ ਮੈਂ?
ਗੁੰਨ ਵੇਖ ਲੈ, ਨਹੀਂ ਗੁੰਨਣੀਆਂ, ਕਿਹੜੀਆਂ ਪੂੜੀਆਂ ਖਵਾਉਣੀਆਂ ਰਾਤ ਨੂੰ, ਉਹ ਖਵਾ ਦੀਂ।
ਤੇ ਦੱਸ, ਜੇ ਮੈਂ ਆਂਦੀ ਬਾਤ ਕਰ ਬੋਲਣ ਤੱਕ ਮੈਨੂੰ ਉਦੋਂ ਟਾਈਮ ਨਹੀਂ ਦਿੱਤਾ ਵੀ ਮੈਂ ਤੇ ਜੇ ਅੰਦਰ ਕੰਮ ਕਰਦੀ, ਉਦੋਂ ਮੈਨੂੰ ਐਂ ਧੱਕੇ ਮਾਰ ਮਾਰ ਕੇ ਡੰਗਰਾਂ 'ਚ ਲੈ ਗਏ ਆ। ਹੁਣ ਜੇ ਆਂਦੇ ਤੇ ਅੰਦਰ ਆ ਕੇ ਕੰਮ ਉਵੇਂ ਹੀ ਪਿਆ ਵਾ। ਦੱਸ ਮੈਂ ਦੋ ਤੇ ਮੇਰੇ, ਚਾਰ ਤੇ ਮੇਰੇ ਹੱਥ ਨਹੀਂ, ਮੈਨੂੰ ਤੇ ਰੱਬ ਨੇ ਦੋ ਹੀ ਹੱਥ ਦਿੱਤੇ ਵੀ ਜਿਹੜੇ ਦੋ ਅੰਦਰ ਰੱਖ ਜਿਆ ਕਰਾਂ, ਕੰਮ ਕਰ ਲੂੰ। ਉਹਨੂੰ ਪਟਰਾਣੀ ਨੂੰ ਤੇ ਆਂਦੇ ਹੱਥ ਨਹੀਂ ਲਾਉਣ ਦੇਣਾ। ਖਰੇ ਉਹਨੇ ਕਿਹੋ ਜਿਹੇ ਕਰਮ ਇੰਨੇ ਹੀ ਚੰਗੇ ਕੀਤੇ ਵੀ ਉਹ ਇੱਕ ਸੱਸ ਤੇ ਇੱਕੋ ਹੀ ਆ, ਹੈਂ, ਤੇ ਵਤੀਰਾ ਮੇਰੇ ਨਾਲ ਇੰਨਾ ਮਾੜਾ ਤੇ ਉਹਦੇ ਨਾਲ ਇੰਨਾ ਚੰਗਾ। ਉਹਦੇ ਵਾਸਤੇ ਤੇ ਇਹ ਚੰਗੀ ਹੈ, ਹੈਂ, ਵੀ ਉਹਨੇ ਤੇ ਸਵਰਗਾਂ 'ਚੋਂ ਆਈ, ਤੇ ਮੇਰੇ ਵਾਸਤੇ ਤੇ ਨਰਕ ਰੱਖੇ ਸੀ ਰੱਬ ਨੇ ਇੱਥੇ। ਦੱਸ, ਉਹਨੂੰ ਵਾਕਈ ਕਿੱਥੋਂ ਪਿਆਰ ਕਰਨਾ ਸੀ? ਉਹਦੇ ਤੇ ਦਾਜ ਨੂੰ ਪਿਆਰ ਕਰਦੀ ਹੈ। ਉਹਦੀ ਇੰਨੀ ਗੱਡੀ ਜੋ ਆ ਗਈ, ਇੰਨਾ ਕੁ ਆ ਗਿਆ, ਗਹਿਣਾ ਗੱਟਾ, ਇਹਦੀਆਂ ਚੋ ਬਾਹਾਂ ਹਰੀਆਂ
ਕੀ। ਨੀ ਮੈਨੂੰ ਪਾਣੀ ਦੇ ਘੁੱਟ ਪੀਣ ਨੂੰ।
ਹੁਣ ਆਟਾ ਮੇਰੇ ਹੱਥ ਆਟੇ ਨਾਲ ਲਿਬੜੇ ਜੇ।
ਪਾਣੀ ਦੇ ਘੁੱਟ ਪਾਣੀ, ਛੇਤੀ ਕਰ, ਮੇਰਾ ਸੰਘ ਸੁੱਕਣ ਡਿਆ, ਦਵਾਈ ਖਾਣੀ ਮੈਂ।
ਗੱਲਾਂ ਉਦੋਂ ਘੱਟ ਕਰ ਲਿਆ ਕਰ, ਉਦੋਂ ਤੇ ਬੋਲਣ ਲੱਗੀ ਮੈਨੂੰ ਵੇਂਹਦੀ ਨਹੀਂ ਹੈ, ਸਹਿਜੇ ਬੋਲ ਲਿਆ ਕਰ। ਪਹਿਲਾਂ ਬੁੱਢੀ ਨੂੰ ਪਾਣੀ ਦੇ ਆਵਾਂ, ਇਹਨੇ ਕਿਤੇ ਜੀਣ ਦੇਣਾ ਵਾ, ਫੇਰ ਮੇਰੇ ਦੁਆਲੇ ਹੋਊਗੀ। ਮੈਂ ਪਹਿਲਾਂ ਦੇ ਆਉਂਦੀ। ਉਹਨੂੰ ਵੀ ਪਿਆਰ ਦਾਜ ਨੂੰ ਕਰਦੀ, ਮੇਰਾ ਵੀ ਕੋਈ ਥੋੜੇ ਬਾਤੇ ਦੇ।
ਨੀ ਦੇ ਮਾਰ ਦੇ ਪਾਣੀ ਘੁੱਟ ਤੇ ਕੰਮੀਏ, ਕਿੱਥੇ ਮਰ ਗਈ ਆ?
ਆ ਗਈ, ਆ ਗਈ। ਹਾਏ ਵੀ ਛੇਤੀ, ਮੇਰਾ ਗਲਾ ਵੀ ਸੁੱਕ ਚੱਲਿਆ ਤੇ ਉਹ ਵੀ ਨਹੀਂ ਸੁੱਕਣਾ, ਗਲਾ
ਪਾਣੀ।
ਵਿੱਚੋਂ ਖਤਮ ਹੋ ਗਿਆ ਵਾ। ਇੱਥੋਂ ਮਰ ਜਾਣੀ ਆਟੇ ਵਾਲੇ ਤੇ ਮੇਰੇ ਹੱਥ ਆ। ਉਹ ਹੁਣ ਉਹ ਹੀ ਲੱਭਣ ਲੱਗੇ।
ਤਾਂ ਮੇਰਾ ਅੰਤ ਰੱਬ ਰੱਬ ਕਰੀ ਜਾਂਦੀ, ਰੱਬ ਨੂੰ ਧਿਆਇਆ ਕੀ ਕਰੂ, ਮੇਰਾ ਤੇ ਅੰਤ ਲੈਣ ਡਈ ਹੈ। ਉਹ ਤਾਂ ਵਾਹਿਗੁਰੂ ਵਾਹਿਗੁਰੂ ਢੋਂਗ ਕਰਨ ਲੱਗ ਪੈਂਦੀ। ਆ ਲਓ ਮੰਮੀ ਪਾਣੀ।
ਲੈ, ਲਿਬੜੇ ਹੱਥਾਂ ਨਾਲ ਗੋਡੇ ਗੋਡੇ ਗਲਾਸ ਨੂੰ ਆਟਾ ਲਾ ਦਿੱਤਾ, ਹੱਥ ਧੋਇਆ ਸਾੜਿਆ ਨਹੀਂ ਜਾਂਦਾ ਸੀਗਾ?
ਮੰਮੀ, ਤੂੰ ਛੇਤੀ ਵਾਜਾਂ ਦੇਈ ਜਾਂਦੇ ਨੂੰ, ਮੈਂ ਫੇਰ ਦੁਬਾਰੇ ਤੂੰ ਨਾ ਆਟਾ ਹੀ ਗੁੰਨਣਾ।
ਐਡਾ ਤੱਤਾ ਪਾਣੀ, ਅੱਗ ਲੱਗੇ, ਐਡਾ ਤੱਤਾ ਪਾਣੀ ਮੇਰੇ ਸਿਰ 'ਚ ਪਾ ਦੇ ਚੰਗਾ। ਹੈਂ, ਪਾਣੀ ਠੰਡਾ, ਬਰਫ਼ ਨਹੀਂ ਪਾਈ ਸਾੜੀ, ਠੰਡਾ ਪਾਣੀ ਲਿਆ ਕੇ ਦੇ, ਜੋ ਮਰਜ਼ੀ ਮੇਰੇ ਮੱਥੇ ਡੰਮੀ ਜਾਨੀ। ਮਾਰਾਂ ਜੀਅ ਕਰਦਾ ਕਾਪੇ ਹੀ ਚਪੇੜ ਮਾਰ ਕੇ ਦੂਜੇ ਬੰਨੇ ਮੂੰਹ ਲਾ ਦੂੰਗੀ।
ਠੰਡਾ ਲਿਆ ਦੇਨੀ ਆ।
ਲੈ ਕੇ ਆ ਪਾਣੀ ਠੰਡਾ। ਗਾਲਾਂ ਖਾਂਦੇ ਤੇ ਤੂੰ ਆਪ ਮਰਾਦੇ ਜੇ ਬਣਾਉਂਦੀ ਰਹੀ ਨੀ। ਕਿੱਡਾ ਤੱਤਾ ਪਾਣੀ ਮੇਰੇ ਮੱਥੇ ਮੜ੍ਹਿਆ ਇਹਨੇ। ਮੈਨੂੰ ਪਤਾ ਤੂੰ ਮੇਥੋਂ ਅੱਕੀ ਰਹੀ ਨੀ, ਤੈਨੂੰ ਮੈਂ ਸੂਤਰ ਕਰਦੀ ਵੇਖੀਂ ਕਿਹੜੇ ਹਿਸਾਬ ਨਾਲ। ਪਾਣੀ ਲੈ ਕੇ ਆ ਜਾ ਫਟਾਫਟ ਠੰਡਾ, ਨਹੀਂ ਮੈਂ ਤੇਰੀ ਗੁੱਤ ਜਿਹੀ ਘੁਮਾ ਦੇਣੀ ਜਿਹੜੀ ਆ ਵੰਨ ਸਵੰਨੇ ਜੇ ਬਾਹਰ ਛੱਡਦੀ। ਔਰ ਪਲ ਲੱਤਾਂ ਨੂੰ ਜੋੜ ਨਹੀਂ ਪਿਆਗਾ।
ਹਲ।
ਫੇਰ ਲਿਬੜੀ ਆਟੇ ਵਾਲੇ ਹੱਥ ਨਾਲ ਪਾਣੀ ਲੈ ਆਈ। ਚੱਲ ਜਾ ਕੇ ਮੇਰੇ ਸਿਰਹਾਣੇ ਕੀ ਖਲੋਤੀ ਹੁਣ ਘੁੱਟਾਂ ਗਿਣਨੀਆਂ ਪਾਣੀ ਦੀਆਂ। ਤੇ ਇਹਦੇ ਨਾਲ ਸਿਰ ਖਪਾ ਖਪਾ ਮੇਰਾ ਸਿਰ ਦੁਖਣ ਲੱਗ ਪੈਂਦਾ। ਕਿਤੇ ਇੱਥੇ ਸਿਆਣੀ ਹੋਵੇ ਤੇ ਚੱਲ ਆਪਦਾ ਆਪੇ ਕੰਮ ਕਰਦੀ ਫਿਰੇ। ਹੁਣ ਡੰਗਰਾਂ 'ਚ ਵੇਖ ਕੇ ਆਉਣੀ ਕੀ ਰੰਗ ਲਾਇਆ ਤੇ ਕੀ ਇਹਨੇ ਨਹੀਂ ਰੰਗ ਲਾਇਆ, ਕੰਮ ਉੱਥੇ ਕਰਕੇ ਆਈ ਕਿ ਨਹੀਂ ਕਰਕੇ ਆਈ।
ਨਿੱਕੀ ਨਿੱਕੀ ਗੱਲ ਤੇ ਬੇਇੱਜ਼ਤੀ ਕਰਦੀ ਰਹਿੰਦੀ ਮੰਮੀ। ਹੈਂ, ਉਹੋ ਜਿਹੀ ਉਹ ਵੀ ਤੁਸੀਂ ਥੋੜਾ ਬਹੁਤਾ ਮੈਨੂੰ ਦੇ ਦਿਓ, ਨਹੀਂ ਇੰਨੇ ਜੋਗੇ ਤੇ ਤੁਸੀਂ ਮੈਨੂੰ ਗਰੀਬ ਘਰ ਦੇ ਦਿਓ। ਹੈਂ, ਆਈ ਇੱਕੋ ਮੰਜਾ ਦਿੱਤਾ ਨਿੱਕਾ ਜਿਹਾ ਟੁੱਟਾ ਜਿਹਾ, ਨਾ ਇੱਥੇ ਰਾਤ ਨੂੰ ਚੱਜ ਨਾਲ ਸੁੱਤਾ ਜਾਂਦਾ। ਹੈਂ, ਮੈਂ ਸਾਰੀ ਰਾਤ ਥੱਲੇ ਸੌਂਦੀ ਪੱਥਰ ਤੇ, ਲੱਕ ਦੁਖਦਾ ਰਹਿੰਦਾ। ਹੈਂ, ਕੁਛ ਵੀ ਨਹੀਂ ਦਿੱਤਾ ਉਹਨੂੰ, ਸਾਰਾ ਕੁਝ ਘਰੋਂ ਹੀ ਲੈਤਾ, ਮੇਰੇ ਮਾਪੇ ਵੀ ਤਗੜੇ ਨੇ। ਕਿਤੇ ਵੀ ਕੰਮ ਦੀ ਨਹੀਂ। ਆਂਹਦੇ ਸੱਸ ਬੜੀ ਚੰਗੀ, ਬਹਿ ਜੇ ਵਿਚੋਲੇ ਦਾ ਬੇੜਾ। ਕੀ ਕਰਾਂ ਰੱਬਾ, ਕੰਮ ਤੇ ਕਰਨਾ ਹੀ ਪੈਣਾ ਵਾ। ਤੂੰ ਵੀ ਕਾਹਤੋਂ ਅੰਤ ਲੈਨਾ ਹੁੰਦਾ ਵਾ ਲੋਕਾਂ ਨੂੰ? ਕਈਆਂ ਦੇ ਕਰਮ ਕਿੱਡੇ ਤੇਜ਼ ਹੁੰਦੇ, ਕਿੰਨੀਆਂ ਕੁ ਚੰਗੀਆਂ ਚੰਗੀਆਂ ਸੱਸਾਂ ਮਿਲ ਜਾਂਦੀਆਂ। ਮੇਰੇ ਕਰਮਾਂ 'ਚ ਕੀ ਤੂੰ ਆ ਡੈਣ ਲਿਖਤੀ ਸੀ, ਹੈਂ? ਕਈਆਂ ਦੇ ਮਾਪੇ ਕਈਆਂ ਦੇ ਗਰੀਬ ਹੁੰਦੇ, ਸਾਰਿਆਂ ਦੇ ਦੇਣ ਜੋਗੇ ਤੇ ਨਹੀਂ ਹੁੰਦੇ। ਸਾਨੂੰ ਕੀ ਪਤਾ, ਸਾਨੂੰ ਪਹਿਲਾਂ ਦੱਸ ਦਿੰਦੇ ਵੀ ਸਾਨੂੰ ਇੰਨਾ ਦਾਜ ਚਾਹੀਦਾ। ਹੁਣ ਮੈਂ ਉਹਨਾਂ ਨੂੰ ਕੀ ਪੈਰ ਤੇ ਤੰਗ ਕਰਾਂ? ਮੈਂ ਉਹਨਾਂ ਨੂੰ ਕਹਿੰਦੀ ਹਾਂ ਥੋੜਾ ਬਹੁਤਾ ਮੈਨੂੰ ਦੇ ਜਾਓ, ਖਰੇ ਇਹ ਵੀ ਚੁੱਪ ਕਰ ਜੇ, ਉਹ ਮੈਨੂੰ ਚੰਗਾ ਚਾਹੁਣ ਦੇ ਨੇ। ਰੱਬਾ, ਤੂੰ ਵੀ ਮੈਨੂੰ ਪੁੱਤ ਦੇ ਦਿੰਦਾ ਇੱਕ ਅੱਧੀ, ਖਰੇ ਮੇਰੀ ਕਦਰ ਪਾਉਣ ਲੱਗ ਪੈਂਦੀ। ਇੱਕ ਤੇ ਮੈਨੂੰ ਤੂੰ ਧੀ ਦੇਤੀ, ਉਦੋਂ ਦੀ ਇਹਨੇ ਮੈਂ ਸਗੋਂ ਜ਼ਿਆਦਾ ਚੁੱਭਣ ਲੱਗ ਪਈ ਆਂ। ਹੈਂ, ਪਰ ਤੈਨੂੰ ਮੈਂ ਸਾਰਾ ਕੁਝ ਮੰਨਿਆ, ਤੇਰੇ ਅੱਗੇ ਪੱਲਾ ਅੱਡ ਲਿਆ। ਤੂੰ ਹੀ ਨਾ ਮੈਨੂੰ ਹੀਣੇ ਹੋਣ ਦਿੰਦਾ ਇਹਨਾਂ ਅੱਗੇ, ਮੈਨੂੰ ਪੁੱਤ ਦੇ ਦਿੰਦਾ। ਹੈਂ, ਤੂੰ ਵੀ ਨਾ ਮੇਰੀ ਸੁਣੀ। ਇਹ ਤਾਂ ਕਿੰਨਾ ਕੁ ਚਿਰ ਮੇਰੇ ਕਰਮਾਂ 'ਚ ਦੁੱਖ ਵਾ। ਚੱਲ ਮਨਾ, ਆਟਾ ਵੀ ਗੁੰਨਣ ਵਾਲਾ, ਕੀ ਕਰੇਂਗਾ ਅੰਦਰ ਹੋ ਕੇ? ਨਾ ਉਹਨਾਂ ਨੂੰ ਦੱਸਣ ਜੋਗੀ ਆਂ।
ਗਰਮੀ ਬੜੀ ਬਾਹਰ। ਪਾਣੀ ਪੀਏ ਠੰਡਾ, ਪਤਾ ਨਹੀਂ ਬਰਫ਼ ਵੀ ਪਾਈ ਹੈ ਕਿ ਨਹੀਂ ਪਾਈ। ਸਾਰਾ ਦਿਨ ਟਹਿਲਣ ਤੇ ਰਹਿੰਦੀ, ਟਾਈਮ ਪਾਸ ਕਰਦੀ ਰਹਿੰਦੀ ਇੱਧਰ ਉੱਧਰ। ਗਲਾਸੀਆਂ ਸਾਰੀਆਂ ਪਤਾ ਨਹੀਂ ਕਿੱਥੇ ਵਾੜੀਆਂ।
ਲੈ ਪਾਣੀ ਪੀਏ, ਤੇ ਗਲਾਸ ਵੀ ਨੀ ਚੰਗੀ ਤਰ੍ਹਾਂ ਧੋਂਦੀ, ਸਾਬਣ ਲੱਗਾ ਹੁੰਦਾ, ਵੇਖ ਕੇ ਪਾਣੀ ਪੀਣਾ ਪੈਂਦਾ ਹੈ। ਹਾਂ ਹਾਏ, ਆਟਾ ਵੇ ਉਦਾਂ ਹੀ ਸੁੱਟਿਆ, ਕਿੰਨੀ ਮੱਖੀ ਬਹਿ ਗਈ ਉੱਤੇ, ਸਾਨੂੰ ਤੇ ਕਰੂ ਬਿਮਾਰ, ਆਪ ਤੇ ਇਹਨੇ ਹੋਣਾ ਹੀ ਹੋਣਾ। ਲੈ ਦੱਸਾਂ ਮੰਮੀ ਨੂੰ, ਇਹਨੇ ਏਦਾਂ ਨੀ ਸੂਤਰ ਆਉਣਾ, ਸਗੋਂ ਮੇਰੇ ਗੜੀ ਤੇ ਜ਼ਬਾਨ ਚਲਾਉਂਦੀ, ਅੱਜ ਇਹਦੀ ਜ਼ਬਾਨ ਵੇਖੀ ਹੁੰਦੀ ਕਿੱਦਾਂ ਬੰਦ। ਉਦਾਂ ਹੀ ਆਟਾ ਸੁੱਟਿਆ ਵਾ, ਮੌਕਾ ਮਿਲ ਗਿਆ ਮੈਨੂੰ ਛਿੱਤਰ ਕਰਾਉਣ ਦਾ, ਵੇਖੀ ਵੱਜਦੀ ਨੂੰ ਅੱਜ ਇਹਨੂੰ। ਚੱਲ ਹਨਾ, ਚੱਲ ਮੰਮੀ ਨੂੰ ਦੱਸ। ਮੰਮੀ, ਉਧਰ ਦੇਖੋ ਰਸੋਈ 'ਚ ਜਾ ਕੇ ਕੀ ਬਣਿਆ।
ਕੀ ਹੋ ਗਿਆ ਵਾ?
ਸਾਰਾ ਹੀ ਆਟਾ ਨੰਗਾ ਸੁੱਟਿਆ, ਅੱਧਾ ਪਾਣੀ ਪਿਆ ਤੇ ਅੱਧਾ ਨਹੀਂ ਪਿਆ। ਉਹ ਕੀ ਕੀਤਾ ਪਖੰਡ ਜੇ, ਉਹ ਚੱਜ ਨਾਲ ਆਟਾ ਵੀ ਨਹੀਂ ਗੁੰਨਿਆ, ਗੋਲੇ ਗੋਲੇ।
ਹਾਏ, ਆਟਾ ਤੇ ਗੁੰਨਣ ਡਈ ਸੀ ਉਹ।
ਗੁੰਨਣ ਡਈ ਸੀ ਨਾ, ਵਿੱਚੇ ਹੀ ਛੱਡਿਆ ਵਾ ਕੋਚ ਮਚੋਲਾ ਜਿਹਾ ਮਾਰ ਕੇ, ਤੇ ਮੱਖੀ ਵੇਖ ਕਿੰਨੀ
ਕਿੱਧਰ ਗਲੋਂ ਲੱਥ ਗਈ, ਕਿੱਥੇ ਮਰ ਗਈ ਆ, ਕਿੱਥੇ ਚਲ ਗਈ ਆ?
ਉਹ ਹੁਣ ਮੈਨੂੰ ਨਹੀਂ ਪਤਾ ਕਿੱਥੇ ਗਲੋਂ ਲੱਥੀ, ਮੈਨੂੰ ਬਸ ਇੰਨਾ ਪਤਾ ਵਾ ਮੱਖੀ ਬਹੁਤ ਬੈਠੀ ਤੇ ਬਿਮਾਰ ਹੋ ਜਾਣਾ ਆਪਾਂ ਏਦਾਂ ਦਾ ਆਟਾ ਖਾ ਕੇ।
ਲਿਆ ਨੀ ਮੈਂ ਵੇਖਾਂ, ਇਹਨੇ ਤੇ ਮੇਰੇ ਕੋਲ ਅੱਜ ਲੱਗਦਾ ਗੁੱਤਨੀ ਪਟਾ ਕੇ ਰਹਿਣੀ ਹੈ।
ਤੂੰ ਵੀ ਭੂਏ ਚੜਾਈ ਐ।
ਨੀ ਮੈਂ ਕਿੱਥੇ ਭੂਏ ਚੜਾਈ ਆ? ਮੈਂ ਆਖੂੰਗੀ ਮਾੜਾ ਜਿਹਾ ਕਰੂੰਗੀ, ਫਿਰ ਆਖੂੰਗੀ ਸੱਸ ਕੋ ਵੱਧ ਘੱਟ ਕਰਦੀ ਆ, ਤੇ ਫਿਰ ਛਿੱਤਰ ਖਾਣ ਦੇ ਇਰਾਦੇ ਤੇ ਆਪ ਬਣਾਉਂਦੀ ਆ।
ਇੱਧਰ ਹੋਣੀ ਆਪਣੇ ਅੰਦਰ, ਬਾਹਰ ਨਹੀਂ ਹੈਗੀ, ਬਾਹਰੋਂ ਮੈਂ ਆਈ ਹੁਣੇ ਜੇ।
ਤੇ ਮੈਂ ਆਟਾ ਤੇ ਵੇਖਾਂ ਪਹਿਲਾਂ ਕਿੱਥੇ ਨੰਗਾ ਛੱਡਿਆ।
ਵੇਖ ਲਾ, ਵੇਖ ਲਾ ਆਟਾ, ਆਟੇ 'ਤੇ ਬਥੇਰੀਆਂ ਮੱਖੀਆਂ ਬੈਠੀਆਂ। ਥੋੜਾ ਬਹੁਤਾ ਮੈਂ ਉੱਤੇ ਉੱਤੇ ਘੋਲ ਆਈ, ਉਹ ਮਿੱਠਾ ਜਿਹਾ ਬੈਠਾ ਰਹੇ। ਵਾਹਵਾ ਵੱਜਣਗੇ ਅੱਜ, ਤਮਾਸ਼ਾ ਵੇਹਨੀ, ਵਾਹਵਾ ਜੰਗ ਮੱਚੂ। ਮੈਂ ਤੇ ਆਂਦੀ ਜਾਵੇ ਘਰੋਂ, ਸਗੋਂ ਛੋਕਰੀ ਜਿਹੀ ਵੀ ਨਾਲ ਲੈ ਜੇ, ਸਾਰਾ ਪੈਲੀ ਬੰਨਾ ਮੇਰੇ ਹਿੱਸੇ ਆ ਜਾਵੇ। ਮੇਰਾ ਪੋਤਾ ਵਾ 12-13 ਕਿੱਲਿਆਂ ਦਾ ਮਾਲਕ ਬਣ ਜੂ। ਆਈ ਨਹੀਂ ਅਜੇ ਤੱਕ, ਮੈਂ ਤਮਾਸ਼ਾ ਵੇਹਨੀ ਆ, ਕਿੱਲਿਆਂ ਦੇ ਮਾਲਕ ਬਣ ਜਾਂਗੇ।
ਹਾਂ ਹਾਏ, ਸੱਚੀ ਆਟਾ ਤੇ ਨੰਗਾ ਪਿਆ, ਤੈਨੂੰ ਅੱਜ ਮੈਂ ਦੱਸਦੀ ਪਤਾ ਹੈ ਕਿੱਥੇ ਨਿਕਲਿਆ।
ਅੱਜ ਤਮਾਸ਼ਾ ਵੇਖਣਾ, ਚੱਲ ਮਣਾ ਉੱਠ, ਤਮਾਸ਼ਾ ਤੇ ਵੇਖ ਅੱਜ। ਤਮਾਸ਼ਾ ਵੇਖਣੀ ਅੱਜ। ਕੋਈ ਆ ਨਾ ਜਾਂਦਾ।
ਆ ਹਾਏ, ਨੀ ਨਖੱਤੀਏ, ਇੱਥੇ ਬੈਠੀ ਆ, ਹੈਂ? ਉਹਦੇ ਤੇ ਸਾਰਾ ਆਟਾ ਮੱਖੀਆਂ ਖਾ ਗਈਆਂ, ਹੈਂ? ਤੇ ਵੇਖਿਆ ਕਿ ਤੂੰ ਬੈਠੀ ਹੋਈ ਹੈ?
ਕੀ ਹੋ ਗਿਆ ਮੰਮੀ ਜੀ? ਮੈਂ ਚੱਲਣ ਲੱਗੀ, ਗੁੰਨਣ ਹੀ ਡਈ।
ਚੱਲਣ ਲੱਗੀ, ਸਵਾਹ ਚੱਲਣ ਲੱਗੀ ਹੈ, ਹੈਂ? ਤਾਂ ਸਾਰਾ ਆਟਾ ਤੇ ਮੱਖੀਆਂ ਤੇ ਬਹਿ ਕੇ ਸਾਨੂੰ ਰੋਜ਼ ਦਾ ਤੂੰ ਗੰਦ ਖਵਾਉਣੀ ਨੀ, ਨਖੱਤੀ ਗੰਦ ਖਵਾਉਣੀ ਰੋਜ਼ ਤੂੰ ਸਾਨੂੰ, ਹੈਂ? ਆਟਾ ਗੁੰਨ ਕੇ ਤੇ ਇੱਥੇ ਤੂੰ ਮੰਜੇ ਤੇ ਆਣ ਕੇ ਬੈਠੀ।